ਸਤਿ ਸ਼੍ਰੀ ਅਕਾਲ ਦੋਸਤੋ। ਸ਼ਹਿਰ ਨੂੰ ਸੁੰਦਰ ਬਣਾਉਣ ਦੇ ਲਈ ਤੁਹਾਨੂੰ ਪਤਾ ਕਿ ਪ੍ਰਯਤਨ ਕੀਤੇ ਜਾ ਰਹੇ ਨੇ। ਇੱਕ ਪ੍ਰਯਤਨ ਹੋਇਆ, ਲਾਈਟਾਂ ਲਾਈਆਂ ਗਈਆਂ ਪੁਲ ਤੋਂ ਲੈ ਕੇ ਰੋਡ ਤੇ ਜਿਹੜੀ ਮੇਨ ਮੇਨ ਹਾਂਜੀ ਹਾਂਜੀ, ਤਿਰੰਗਾ ਲੜੀਆਂ ਲਾਈਟਾਂ ਲਾਈਆਂ।
ਸਟਰੀਟ ਲਾਈਟਾਂ ਦੇ ਉੱਪਰ ਤਿਰੰਗਾ ਲੜੀ ਲਗਾਈ ਗਈ।
ਜਦੋਂ ਲੱਗੀਆਂ ਸੀ ਪਹਿਲੀ ਬੜਾ ਸੋਹਣਾ ਸੋਹਣਾ ਲੱਗਦਾ ਸੀ, ਹਨਾ।
5-4 ਦਿਨ ਤਾਂ ਕਮਲ ਜੀ ਬੜਾ ਮਜ਼ਾ ਆਇਆ ਜਦ ਆਪਾਂ ਪੁਲ ਤੋਂ ਚੜ੍ਹਦੇ ਸੀ, ਪਤਾ ਐ ਲੱਗਦਾ ਯਾਰ ਪਤਾ ਕੋਈ ਹੋਰ ਜਗ੍ਹਾ ਤੇ ਆ ਗਏ ਯਾਰ, Budhlada ਹੀ ਹੈ ਇਹ।
ਹਾਂ ਵੀ ਪਤਾ ਨਹੀਂ ਵੀ ਕਿਹੜੇ ਹੋਰ ਜਗ੍ਹਾ ਤੇ ਬੜੀ ਸੋਹਣੀ ਲੱਗ ਰਹੀ ਸੀ ਉਹ।
ਹਾਂ ਵੀ Budhlada ਹੀ ਹੈ ਇਹ।
ਲੇਕਿਨ 2-4 ਦਿਨਾਂ ਬਾਅਦ ਸਥਿਤੀ ਕੁਝ ਹੋਰ ਸੀ। ਦੇਖਿਆ ਤਾਂ ਉਹ ਲਾਈਟਾਂ ਖਰਾਬ ਹੋ ਗਈਆਂ ਸੀ, ਬੰਦ ਪਈਆਂ ਸੀ, ਅੱਧੀ ਤੋਂ ਵੱਧ ਖਰਾਬ ਹੋ ਗਈਆਂ।
ਖਰਾਬ ਹੋ ਗਈ। ਕੰਮ ਹੋਇਆ, ਬੜੀਆ ਹੋਇਆ, ਅਸੀਂ ਇਹਦੀ ਤਾਰੀਫ ਕਰਦੇ ਹਾਂ ਕਿ ਬਹੁਤ ਸੋਹਣਾ ਸ਼ਹਿਰ, ਕੋਈ ਵੀ ਲੰਘਦਾ ਤਾਂ ਅਗਲਾ ਕਹਿੰਦਾ, ਲੇਕਿਨ
ਹੂੰ। ਲੇਕਿਨ ਸਿਰਫ 4-5 ਦਿਨ ਹੀ ਬੀਤਨੇ ਸੀਗੇ, 4 ਦਿਨ ਕੀ ਚਾਂਦਨੀ ਕਹਿੰਦੇ ਫੇਰ ਅੰਧੇਰੀ ਰਾਤ।
ਸਿਰਫ ਮੈਂ ਕਿਹਾ 5-10 ਦਿਨ ਜੀ ਫਿਰ ਅੰਧੇਰੀ ਰਾਤ, ਉਹੀ ਕੰਮ ਹੋ ਗਿਆ ਜੀ।
ਹਾਂ।
ਕਿਉਂਕਿ ਤੁਸੀਂ ਜਦੋਂ ਪੁਲ ਜਾਓਗੇ ਤਾਂ ਆਪਾਂ ਜਦੋਂ ਇੱਧਰੋਂ ਭੀਖੀ ਤੋਂ ਜਾਈਏ, ਬੋਹਾਲ ਸਾਈਡ ਜਾਈਏ, ਤਾਂ ਆਪਣਾ ਖੱਬੇ ਹੱਥ ਅੱਧੇ ਨਾਲੋਂ ਜ਼ਿਆਦਾ ਲਾਈਟਾਂ ਬੰਦ ਹੋ ਚੁੱਕੀਆਂ ਨੇ ਜੀ।
ਹੂੰ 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 ਬੰਦ ਹੋ ਗਏ।
ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਪੁਲ ਉੱਤਰ ਜਾਓਗੇ, ਜੋ ਪੈਟਰੋਲ ਪੰਪ ਆਉਂਦਾ ਅਮਰ ਦਾ, ਉਸ ਤੋਂ ਲੈ ਕੇ ਮੈਦਾਨ ਦੇ ਢਾਬੇ ਤੱਕ ਸਾਰੀਆਂ ਬੰਦ ਹੋ ਚੁੱਕੀਆਂ ਨੇ।
ਹੂੰ। ਸਾਰੀਆਂ ਬੰਦ ਹੋ ਚੁੱਕੀਆਂ ਨੇ।
ਠੀਕ ਹੈ ਜੀ। ਫਿਰ ਆ ਜਾਓ ਤੁਸੀਂ ਆਪਣੇ ਜਾਖਲ ਰੋਡ ਤੇ ਜੀ, ਗੁਰੂ ਨਾਨਕ ਕਾਲਜ ਦੇ ਬਾਹਰ ਜੋ ਆਪਣਾ ਪੁਲ ਬਣਿਆ, ਉੱਥੇ ਇੱਕ ਸਾਈਡ ਤੇ ਲਾਈਟਾਂ ਸਾਰੀਆਂ ਬੰਦ ਹੋ ਚੁੱਕੀਆਂ ਨੇ।
ਹੂੰ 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 ਹੂੰ
ਵੀ ਜਦੋਂ ਇਹ ਪੁੱਛਿਆ ਸੀ ਹੈਂ
ਵੀ ਤੁਸੀਂ ਪੱਤਰਕਾਰ ਹੋ, ਤੁਸੀਂ ਦੇਖੋ ਉਹਦੀ ਛਾਣਬੀਨ ਕਰ ਰਹੇ ਸੀ ਮੇਰੇ ਸਾਹਮਣੇ, ਤੁਸੀਂ ਗੱਲਬਾਤ ਵੀ ਕੀਤੀ, ਤਾਂ ਕੀ ਰਿਜ਼ਲਟ ਨਿਕਲਿਆ ਉਹ ਦੱਸੋ ਦੋਸਤਾਂ ਨੂੰ।
ਰਿਜ਼ਲਟ ਕੀ, ਆਪਾਂ ਪੁੱਛਿਆ ਜਦੋਂ ਵੀ ਇਹ ਸਾਰਿਆਂ ਨਾਲੋਂ ਪਹਿਲਾਂ ਮੈਂ ਪ੍ਰਧਾਨ ਜੀ ਨੂੰ ਫੋਨ ਕੀਤਾ ਵੀ ਪ੍ਰਧਾਨ ਜੀ ਲਾਈਟਾਂ ਲੱਗੀਆਂ, ਬਹੁਤ ਸੋਹਣਾ ਕੰਮ ਹੋਇਆ, ਵੀ ਇਹ ਕਿੰਨੇ ਦਾ ਟੈਂਡਰ ਪਿਆ, ਕੀ ਪਿਆ।
ਹੂੰ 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 ਹੂੰ
ਚਲੋ ਮੈਂ ਉਹ ਟੈਂਡਰ 'ਚ ਨਹੀਂ ਪੈਣਾ ਚਾਹੁੰਦਾ, ਕਿੰਨੇ ਦਾ ਹੀ ਪਿਆ, ਵੀ ਇਹਦੀ ਮੇਨਟੇਨੈਂਸ ਕਿਵੇਂ ਹੋਏਗੀ, ਵੀ ਇਹ ਕਿਹਨੇ ਲਗਾਈਆਂ ਨੇ।
ਹਾਂ। ਹੂੰ ਹੂੰ
ਤਾਂ ਉਹਨਾਂ ਨੇ ਕਿਹਾ ਜੀ ਇਹ ਕੋਈ ਜਲੰਧਰ ਦੀ ਕੰਪਨੀ ਸੀ, ਉਹ ਆਨੇ ਲਗਾਈਆਂ, ਉਹਨਾਂ ਨੇ ਠੇਕਾ ਲਿਆ ਸੀ ਔਰ ਲੁਧਿਆਣੇ ਦੀ ਜਿਹੜੀ ਪਾਰਟੀ ਹੈ ਉਹ ਲਾ ਕੇ ਗਏ ਨੇ, ਉਹ ਤਾਂ ਲਾ ਕੇ ਚਲੇ ਗਏ।
ਉਹਨੇ ਲਾਈਆਂ ਨੇ। ਹੂੰ ਹੂੰ
ਵੀ ਹੁਣ ਇਹਨੂੰ ਕੌਣ ਠੀਕ ਕਰੇਗਾ, ਕੋਈ ਨਵੀਆਂ ਨੇ ਜੀ, ਅਜੇ 10 ਦਿਨ ਵੀ ਨਹੀਂ ਲੱਗੇ ਨੂੰ ਜੀ।
ਠੀਕ ਕੌਣ ਕਰੂਗਾ ਵੀ ਕੀ ਉਹਦੇ ਨਾਲ ਆਪਣਾ ਉਹ ਟੈਂਡਰ ਚ ਹੋਇਆ ਕੀ ਹੈ, ਗੱਲਬਾਤ ਕੀ ਉਹਨਾਂ ਨੇ ਮੇਨਟੇਨ ਕਰਨਾ ਹੈ, ਕਦੋਂ ਤੱਕ ਦੀ ਇਹਦੀ ਕੋਈ ਗਾਰੰਟੀ ਵਾਰੰਟੀ ਹੈ, ਇਹਦੇ ਬਾਰੇ ਇਹਦਾ ਵਾਲੀ ਵਾਰਸ ਕੌਣ ਹੈ,
ਸਮਾਂ ਇਹ ਤਾਂ ਹੁਣ ਮਹਿਕਮਾ ਹੀ ਦੱਸ ਸਕਦਾ ਵੀ ਕੌਣ ਕਰੇਗਾ, ਆਪਾਂ ਮਹਿਕਮੇ ਨੂੰ ਪੁੱਛਦੇ ਹਾਂ।
ਹਨਾ? ਹੁਣ ਜੇ 4-5 ਦਿਨਾਂ ਬਾਅਦ ਕੋਈ ਚੀਜ਼ ਖਰਾਬ ਹੋ ਰਹੀ ਹੈ, ਪੰਕਜ ਜੀ ਸੋਚ ਸਕਦੇ ਹੋ ਉਸ ਚੀਜ਼ ਦਾ ਤੁਸੀਂ ਲੈਵਲ ਦੇਖ ਸਕਦੇ ਹੋ ਕਿਹੋ ਜਿਹੀ ਕੁਆਲਿਟੀ ਦੀ ਲੱਗੀ ਹੋਊਗੀ।
ਹਾਂ, ਦੁੱਖ ਤਾਂ ਹੁੰਦਾ ਨਾ ਜੀ, ਦੁੱਖ ਹੁੰਦਾ ਸ਼ਹਿਰ ਦੇ ਵਿੱਚ ਇੱਕ ਸੋਹਣੀ ਇੱਕ ਹੋਇਆ 5 ਦਿਨਾਂ ਦੇ ਵਿੱਚ, 4-5 ਦਿਨਾਂ ਦੇ ਵਿੱਚ ਹੀ ਉਹ ਬੰਦ ਖਰਾਬ ਹੋ ਗਈਆਂ।
ਹੂੰ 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 ਬੰਦ ਹੋ ਗਈ ਤੇ 4-5 ਸਾਲ ਤਾਂ ਦੂਰ ਦੀ ਗੱਲ ਹੈ, ਜਦੋਂ 4-5 ਦਿਨਾਂ 'ਚ ਕੋਈ ਚੀਜ਼ ਖਰਾਬ ਹੋ ਰਹੀ ਹੈ ਤਾਂ ਤੁਸੀਂ ਦੇਖੋ ਫਿਰ।
ਉਹ ਆਪਾਂ ਜਦੋਂ ਲੰਘਦੇ ਹਾਂ ਮਨ ਨੂੰ ਦੁੱਖ ਪਹੁੰਚਦਾ ਹੈ। ਹਾਂ ਵੀ ਆਖਰ ਉਸ ਤੇ ਰੁਪਈਆ ਤਾਂ ਲੱਗਿਆ ਹੀ ਹੈ ਨਾ ਜੀ, ਪਬਲਿਕ ਦੇ ਟੈਕਸ ਦਾ ਰੁਪਈਆ ਹੀ ਲੱਗਿਆ ਨਾ।
ਮੈਂ ਤਾਂ ਲੱਗਿਆ ਹੀ ਹੈ। ਹੂੰ ਹੂੰ
ਉਹ ਇਹ ਜਾਂਚ ਦਾ ਵਿਸ਼ਾ ਵੀ ਕਿਉਂ ਬੰਦ ਹੋਈਆਂ, ਕਾਹਦੇ ਵਾਸਤੇ ਬੰਦ ਹੋਈਆਂ।
ਹੂੰ ਹੂੰ
ਅਸੀਂ ਕਿਸੇ ਤੇ ਬਲੇਮ ਨਹੀਂ ਲਗਾ ਰਹੇ, ਇਸ ਤਾਂ ਇਹ ਕਹਿ ਰਹੇ ਹਾਂ ਕਿ ਸੋਹਣੀ ਸ਼ਹਿਰ ਨੂੰ ਸੁੰਦਰ ਬਣਾ।
ਵੀ
ਔਰ ਜੇ ਦੇਖੋ ਬੱਸ ਉੱਥੋਂ ਜਦੋਂ ਆਪਾਂ IT ਤੋਂ ਬੱਸ ਸਟੈਂਡ ਤੇ ਮੁੜਦੇ ਆ ਜੀ, ਉਹ ਸਾਰੇ ਉੱਥੇ ਲੜੀਆਂ ਲੱਗੀਆਂ ਨੇ ਜੀ, ਉਹ ਲੜੀ ਸਿਰਫ ਇੱਕ ਖੰਭੇ ਤੇ ਚੱਲਦੀ ਹੈ ਜੀ, ਉਹ ਚੱਲੀਆਂ ਹੀ ਨਹੀਂ ਹੈਗੀਆਂ ਜੀ,
ਹੂੰ ਹੂੰ ਚੱਲੀ ਨਹੀਂ ਹੈਗੀਆਂ। ਅੱਛਾ, ਉਹਨੂੰ ਚਲਾਉਣ ਦੀ ਜ਼ਿੰਮੇਵਾਰੀ ਤਾਂ ਬਣਦੀ ਹੈ ਨਾ ਇਹਨਾਂ ਦੀ, ਔਰ ਚਲਾਉਣ ਦੀ ਵੀ ਬਣਦੀ ਹੈ, ਉਹਨੂੰ ਮੇਨਟੇਨ ਰੱਖਣ ਦੀ ਵੀ ਬਣਦੀ ਹੈ।
ਸਿਰਫ ਇੱਕ ਖੰਭਾ ਚੱਲਦਾ ਉੱਥੇ ਜੀ, ਉਹ ਤਾਂ ਬਣਦੀ ਹੈ ਨਾ ਜੀ, ਮੇਨਟੇਨੈਂਸ ਰੱਖਿਆ ਆਪਾਂ ਆਮ ਵੱਡੇ ਸ਼ਹਿਰਾਂ 'ਚ ਜਾਂਦੇ ਹਾਂ, ਚੱਲਦੀਆਂ ਬਹੁਤ ਸੋਹਣੀਆਂ ਲੱਗਦੀਆਂ, ਤਾਂ ਆਪਾਂ ਨੂੰ ਇੱਕ ਫੀਲਿੰਗ ਆਈ ਸੀ ਯਾਰ ਬੁਢਲਾਡੇ ਦੇ ਵਿੱਚ ਵੀ ਇੱਕ ਸੁੰਦਰ ਚੀਜ਼ ਵੀ ਕੋਈ ਬਾਹਰੋਂ ਲੰਘਦਾ ਹੈ ਤਾਂ ਪਤਾ ਲੱਗਦਾ ਯਾਰ ਬੁਢਲਾਡਾ ਕਿਆ ਕਿਆ ਬਾਤ ਹੈ ਯਾਰ।
ਸੁੰਦਰ ਚੀਜ਼ ਬਣੀ ਹੈ।
ਉਹਦੇ ਵਿੱਚ ਨਗਰ ਕੌਂਸਲ ਦੀ ਵੀ ਤਾਰੀਫ ਹੁੰਦੀ ਸੀ, ਆਪਣਾ ਅਗਲਾ ਕਹਿੰਦਾ ਵੀ ਹਾਂ ਵੀ ਇੱਥੇ ਨਗਰ ਕੌਂਸਲ ਜਿਹੜੇ ਐਮਸੀ ਪ੍ਰਧਾਨ ਜੀ ਨੇ ਸੋਹਣਾ ਕੰਮ ਕਰ ਰਹੇ ਨੇ।
ਤੇ ਅਸੀਂ ਤਾਂ ਹੁਣ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਜੀ ਵੀ ਅਗਰ ਤੁਸੀਂ ਇਹ ਲਾਈਟਾਂ ਲਵਾਈਆਂ ਨੇ, ਬਹੁਤ ਸੋਹਣੀ ਗੱਲ ਹੈ, ਚੰਗੀ ਗੱਲ ਹੈ, ਲਗਵਾਈਆਂ ਨੇ, ਲੇਕਿਨ ਇਹਨੂੰ ਚਲਾ ਤਾਂ ਦਿਓ। ਇੱਕ ਵਾਰੀ ਚਲਾ ਕੇ ਉਸ ਤੋਂ ਬਾਅਦ 'ਚ ਅਗਰ ਖਰਾਬ ਹੋਈਆਂ ਨੇ ਤਾਂ ਜਾਂਚ ਤਾਂ ਕਰ ਲਓ, ਉਸ ਪਤੰਦਰ ਨੂੰ ਪੁੱਛ ਤਾਂ ਲਓ ਜਿਹਨੇ ਇਹ ਲਾਈਆਂ ਨੇ, ਭਾਈ ਵੀ ਐਡੀ ਜਲਦੀ ਖਰਾਬ ਕਿਉਂ ਹੋ ਗਈਆਂ, ਵੀ ਤੇਰੀ ਕੋਈ ਜ਼ਿੰਮੇਵਾਰੀ ਨਹੀਂ ਹੈ। ਹੈ ਨਾ?
ਜਾਂਚ ਦਾ ਵਿਸ਼ਾ ਹੈ ਜੀ, ਇਹ ਵੀ ਇੱਕ ਜਾਂਚ ਦਾ ਵਿਸ਼ਾ ਹੈ।
ਜਾਂਚ ਦਾ ਵਿਸ਼ਾ, ਜਾਂਚ ਕਰੋ ਉਹਨੇ ਕਿਹੜੀ ਕਿਹੜੀ ਕੁਆਲਿਟੀ ਦੇ ਰੇਟਾਂ ਦਾ ਤੁਸੀਂ ਉਹਦੇ ਨਾਲ ਕੰਟਰੈਕਟ ਕੀਤਾ ਸੀ ਔਰ ਕਿਹੜੀ ਕੁਆਲਿਟੀ ਉਹਨੇ ਲਾਈਆਂ ਨੇਗੀਆਂ। ਅਗਰ ਉਹ ਇੰਨੀ ਜਲਦੀ ਖਰਾਬ ਹੋਈਆਂ ਨੇ ਤਾਂ ਫਿਰ ਅੱਗੇ ਕੀ ਭਵਿੱਖ ਉਹਦਾ?
ਕੋਈ ਨਾ, ਹਾਂ, ਫਿਰ ਤਾਂ ਲੱਗਦਾ ਹੁਣੀ ਖਰਾਬ ਹੋ ਗਏ, ਫਿਰ ਤਾਂ ਇਹ ਲੱਗਦਾ ਨਾ ਕਿ ਦਾਲ ਚ ਕਾਲਾ ਹੈ।
ਜੇ ਹੁਣੀ ਖਰਾਬ ਹੋ ਗਈਆਂ, ਤੁਸੀਂ ਸੋਚੋ ਜੇ ਹੁਣੀ ਖਰਾਬ ਹੋ ਜਾਣ ਅੱਗੇ ਕਿੱਥੋਂ ਚੱਲਣ?
ਛੇਤੀ ਖਰਾਬ ਹੋ ਜਾਣ ਤਾਂ ਆਪਾਂ ਤਾਂ ਦਾਲ ਚ ਕਾਲਾ ਕਵਾਂਗੇ ਜੀ।
ਤਾਂ ਜੇ ਕੋਈ ਤਾਂ ਥੋੜਾ ਜਿਹਾ ਜਿਹੜੇ ਲੋਕਲ ਪ੍ਰਸ਼ਾਸਨ ਨੇ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਚਾਹੇ ਸਾਡੇ ਐਮਸੀ ਸਾਹਿਬਾਨ ਨੇ, ਪ੍ਰਧਾਨ ਜੀ ਨੇ, ਈਓ ਸਾਹਿਬ ਨੇ, ਜਿਹੜੇ ਵੀ ਹੈਗੇ ਨੇ, ਜਿਹਨਾਂ ਵੀ ਸੰਬੰਧਿਤ ਹੈਗੀ ਹੈ, ਵੀ ਥੋੜਾ ਜਿਹਾ ਤੁਸੀਂ ਜਾਂਚ ਕਰੋ ਵੀ ਉਹ ਬੰਦੇ ਨੇ ਲਾਇਆ ਕੀ ਹੈ, ਲਾਇਆ ਕੀ ਹੈ।
ਦੇਖੋ ਜੀ, ਗੌਰ ਕਰੋ, ਜੋ ਵੀ ਜਿੰਨਾ ਮਹਿਕਮੇ ਨਾਲ ਸੰਬੰਧਿਤ ਹੈ,
ਘੱਟੋ ਘੱਟ ਜੇ ਹੁਣੀ 4-5 ਦਿਨਾਂ 'ਚ ਬੰਦ ਹੋ ਗਿਆ ਤੇ ਉਸ ਤੋਂ ਬਾਅਦ 'ਚ ਇਹਨੇ ਕੀ ਚੱਲਣਾ, ਕੀ ਨਹੀਂ ਚੱਲਣਾ।
ਕਮਲ ਜੀ, ਮੈਂ ਦੇਖਿਆ ਜਿਹੜਾ ਅਮਰ ਦੇ ਪੰਪ ਤੋਂ ਲੈ ਕੇ ਮੈਦਾਨ, ਉਹ ਲੜੀਆਂ ਤਾਂ ਲੱਗੀਆਂ ਜ਼ਰੂਰ ਨੇ, ਉਹ ਚੱਲੀਆਂ ਨਹੀਂ ਇੱਕ ਦਿਨ ਵੀ, ਪਹਿਲੇ ਦਿਨ ਤੋਂ ਹੀ ਨਹੀਂ ਚੱਲੀਆਂ ਜੀ।
ਉਹ ਕਨੈਕਸ਼ਨ ਨਹੀਂ ਹੋਇਆ ਹੋਣਾ, ਹੋ ਸਕਦਾ।
ਨਹੀਂ, ਕਨੈਕਸ਼ਨ ਹੋਏ ਹੋਣੇ।
ਅੱਛਾ।
ਮੈਂ ਇੱਕ ਦੋ ਮੇਰੀ ਗੱਲ ਜੋ ਆਪਣੇ ਦੇਖਦੇ ਨੇ ਉਹਨਾਂ ਕੋਲ, ਉਹ ਵਿਚਾਰੇ ਕੀ ਕਹਿੰਦੇ, ਕਹਿੰਦੇ ਵੀ ਕੋਈ ਸਾਡੇ ਕਲੰਪ ਹੁੰਦੇ ਨੇ ਤੇ ਕੋਈ ਲੱਗੇ ਜੀ, ਉਹ ਸਹੀ ਨਹੀਂ ਹੈ ਜੀ, ਉਹਨਾਂ 'ਚ ਨੁਕਸ ਹੈ ਜੀ, ਉਹ ਕਰਕੇ ਜਾਣਗੇ ਜੀ। ਬਸ ਇਸ ਤਰ੍ਹਾਂ ਹੀ ਲੋਲੀਪੋਪ ਜਿਹਾ ਦਿੱਤਾ ਜਾ ਰਿਹਾ।
ਚਲੋ ਜੋ ਵੀ ਹੈ, ਦੇਖੋ ਜੋ ਵੀ ਹੈ, ਅਸੀਂ ਤਾਂ ਸਿਰਫ ਜਾਗਰੂਕ ਕਰ ਰਹੇ ਹਾਂ, ਸਾਰਿਆਂ ਨੂੰ ਕਰ ਰਹੇ ਹਾਂ ਕਿ ਦੇਖੋ ਤੁਹਾਡੇ ਟੈਕਸ ਦਾ ਪੈਸਾ ਲੱਗ ਰਿਹਾ, ਅਗਰ ਲੱਗ ਰਿਹਾ ਤਾਂ ਇਹ ਚੰਗੀ ਤਰ੍ਹਾਂ ਲੱਗਣਾ ਚਾਹੀਦਾ, ਇਹਦੀ ਐਦਾਂ ਬੇਅਦਬੀ ਨਹੀਂ ਹੋਣੀ ਚਾਹੀਦੀ।
ਹਾਂ, ਨਹੀਂ ਹੋਣੀ ਚਾਹੀਦੀ, ਚੱਲਣੀਆਂ ਚਾਹੀਦੀਆਂ ਨੇ।
ਤੁਹਾਡੀ ਮਿਹਨਤ ਦੀ ਕਮਾਈ ਹੈ, ਟੈਕਸ ਦੇ ਜ਼ਰੀਏ ਆਪਾਂ ਦਿੰਦੇ ਹਾਂ ਸਰਕਾਰ ਨੂੰ, ਉਹ ਲੱਗ ਰਹੀਆਂ ਨੇ, ਸਾਡੇ ਤੇ ਹੀ ਲੱਗ ਰਹੀਆਂ ਨੇ। ਅੱਛੀ ਗੱਲ ਹੈ, ਚੰਗੀ ਗੱਲ ਹੈ, ਸ਼ਹਿਰ ਨੂੰ ਸੋਹਣਾ ਬਣਾਇਆ ਜਾ ਰਿਹਾ, ਲੇਕਿਨ ਜਿਹੜੇ ਸਾਡੇ ਜ਼ਿੰਮੇਵਾਰ ਲੋਕ ਨੇ ਨਾ, ਉਹਨਾਂ ਨੂੰ ਜ਼ਿੰਮੇਵਾਰੀ ਅਦਾ ਕਰਨੀ ਚਾਹੀਦੀ ਹੈ, ਜਾਂਚ ਕਰਨੀ ਚਾਹੀਦੀ ਹੈ ਕਿ ਜੇ ਅਸੀਂ ਇਹ 'ਤੇ ਪੈਸਾ ਖਰਚ ਕੀਤਾ, ਇਹ ਚੱਲ ਨਹੀਂ ਰਹੀਆਂ ਤਾਂ ਕਿਉਂ ਨਹੀਂ ਚੱਲ ਰਹੀਆਂ, ਤੇ ਚੱਲਣੀਆਂ ਜ਼ਰੂਰੀ ਨੇ। ਤਾਂ ਤੁਸੀਂ ਵੀ ਆਪਣੀ ਰਾਏ ਦੇ ਸਕਦੇ ਹੋ ਕਮੈਂਟਾਂ 'ਚ। ਵੀਡੀਓ ਤੇ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਨਮਸਕਾਰ।
ਨਮਸਕਾਰ।